ਪ੍ਰਾਪਤ ਹੋਈ ਸੀ ਕਿ ਪੱਪੂ ਰਾਮ son of Banke Ram, ਜੋ ਕਿ ਪਿੰਡ ਚੱਕ ਫਤਿਹ ਸਿੰਘ ਵਾਲਾ ਦੀ ਜਿਹੜੀ ਅਨਾਜ ਮੰਡੀ ਹੈ, ਉਹਦੇ ਵਿੱਚ ਬਣੇ ਸਰਕਾਰੀ ਕੁਆਟਰਾਂ ਵਿੱਚ ਰਹਿੰਦੇ ਹਨ। ਉੱਥੇ ਇਹਨਾਂ ਦੇ ਨਾਲ ਕੁਝ ਹੋਰ ਵੀ ਪ੍ਰਵਾਸੀ ਪਰਿਵਾਰ ਰਹਿੰਦੇ ਹਨ, ਜੋ ਕਿ ਇਹਨਾਂ ਦੇ ਹੀ ਸਕੇ ਸੰਬੰਧੀ ਹਨ। ਇਹ ਕਾਫੀ ਸਮੇਂ ਤੋਂ ਉੱਥੇ ਰਹਿ ਰਹੇ ਹਨ ਤੇ ਮੂਲ ਰੂਪ ਵਿੱਚ ਇਹ ਯੂਪੀ ਦੇ ਰਹਿਣ ਵਾਲੇ ਹਨ। ਅੱਜ ਸਵੇਰ ਪੱਪੂ ਰਾਮ ਨੇ ਆਪਣੀ ਪਤਨੀ ਊਸ਼ਾ ਕੌਰ, ਜਿਸ ਤੇ ਅਹ, ਜਿਸ ਤੇ ਪੱਪੂ ਰਾਮ ਨੂੰ ਸ਼ੱਕ ਸੀ ਕਿ ਇਹ ਮਾੜੇ ਚਾਲ ਚੱਲਣ ਦੀ ਹੈ, ਅੱਜ ਸਵੇਰ ਉਸਨੇ ਇਹਦੇ ਸਿਰ ਵਿੱਚ ਕੋਈ ਲੱਕੜ ਦੀ ਚੀਜ਼ ਮਾਰ ਕੇ ਇਸ ਦਾ ਕਤਲ ਕਰ ਦਿੱਤਾ, ਜਿਸ ਦੇ ਸੰਬੰਧ ਵਿੱਚ ਕਤਲ ਦਾ ਮੁਕੱਦਮਾ ਦਰਜ ਕਰਕੇ ਦੋਸ਼ੀ ਅ, ਪੱਪੂ ਰਾਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅਗਲੀ ਤਫਤੀਸ਼ ਜਾਰੀ ਹੈ। ਪ੍ਰਾਪਤ ਹੋਈ ਸੀ ਕਿ ਪੱਪੂ ਰਾਮ son of Banke Ram, ਜੋ ਕਿ ਪਿੰਡ ਚੱਕ ਫਤਿਹ ਸਿੰਘ ਵਾਲਾ ਦੀ ਜਿਹੜੀ ਅਨਾਜ ਮੰਡੀ ਹੈ, ਉਹਦੇ ਵਿੱਚ ਬਣੇ ਸਰਕਾਰੀ ਕੁਆਟਰਾਂ ਵਿੱਚ ਰਹਿੰਦੇ ਹਨ। ਉੱਥੇ ਇਹਨਾਂ ਦੇ ਨਾਲ ਕੁਝ ਹੋਰ ਵੀ ਪ੍ਰਵਾਸੀ ਪਰਿਵਾਰ ਰਹਿੰਦੇ ਹਨ, ਜੋ ਕਿ ਇਹਨਾਂ ਦੇ ਹੀ ਸਕੇ ਸੰਬੰਧੀ ਹਨ। ਇਹ ਕਾਫੀ ਸਮੇਂ ਤੋਂ ਉੱਥੇ ਰਹਿ ਰਹੇ ਹਨ ਤੇ ਮੂਲ ਰੂਪ ਵਿੱਚ ਇਹ ਯੂਪੀ ਦੇ ਰਹਿਣ ਵਾਲੇ ਹਨ। ਅੱਜ ਸਵੇਰ ਪੱਪੂ ਰਾਮ ਨੇ ਆਪਣੀ ਪਤਨੀ ਊਸ਼ਾ ਕੌਰ, ਜਿਸ ਤੇ ਅਹ, ਜਿਸ ਤੇ ਪੱਪੂ ਰਾਮ ਨੂੰ ਸ਼ੱਕ ਸੀ ਕਿ ਇਹ ਮਾੜੇ ਚਾਲ ਚੱਲਣ ਦੀ ਹੈ, ਅੱਜ ਸਵੇਰ ਉਸਨੇ ਇਹਦੇ ਸਿਰ ਵਿੱਚ ਕੋਈ ਲੱਕੜ ਦੀ ਚੀਜ਼ ਮਾਰ ਕੇ ਇਸ ਦਾ ਕਤਲ ਕਰ ਦਿੱਤਾ, ਜਿਸ ਦੇ ਸੰਬੰਧ ਵਿੱਚ ਕਤਲ ਦਾ ਮੁਕੱਦਮਾ ਦਰਜ ਕਰਕੇ ਦੋਸ਼ੀ ਅ, ਪੱਪੂ ਰਾਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅਗਲੀ ਤਫਤੀਸ਼ ਜਾਰੀ ਹੈ।